ਕੈਨੇਡਾ ਦੇ ਵਿੱਚ ਇੱਕ ਜੌਬ ਫੇਅਰ ਹੋਣ ਜਾ ਰਿਹਾ ਹੈ ਤੇ ਇਹ ਜੌਬ ਫੇਅਰ ਜਿਹੜਾ ਉਹ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਆਰਗੇਨਾਈਜ਼ ਹੋਵੇਗਾ। ਇਹ ਵਰਚੁਅਲ ਇਵੈਂਟ ਹੋਵੇਗਾ, ਜਿਹਦੇ ਵਿੱਚ ਤੁਸੀਂ ਇਨਸਾਈਡ ਕੈਨੇਡਾ ਤੋਂ, ਯਾਨੀ ਇੰਟਾਇਰ ਕੈਨੇਡਾ ਦੇ ਵਿੱਚ ਕਿਤੋਂ ਵੀ ਤੁਸੀਂ ਹੈਗੇ ਹੋ ਤਾਂ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੈਗੇ ਹੋ। ਕੈਨੇਡਾ ਤੋਂ ਬਾਹਰੋਂ, ਯਾਨੀ ਕਿ ਜੇਕਰ ਤੁਸੀਂ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਹੋਰ ਕਿਸੇ ਕੰਟਰੀ ਤੋਂ ਵੀ ਹੋ, ਤਾਂ ਵੀ ਤੁਸੀਂ ਇਸ ਇਵੈਂਟ ਦੇ ਵਿੱਚ ਹਿੱਸਾ ਲੈ ਸਕਦੇ ਹੈਗੇ ਹੋ। ਇਸ ਦੇ ਵਿੱਚ ਹਿੱਸਾ ਲੈਣ ਵਾਸਤੇ ਤੁਹਾਨੂੰ ਰਜਿਸਟ੍ਰੇਸ਼ਨ ਕਰਨਾ ਹੋਵੇਗਾ। ਆਨਲਾਈਨ ਜਾ ਕੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ the official website ਤੋਂ ਇਹ ਇੱਕ ਰਜਿਸਟ੍ਰੇਸ਼ਨ ਹੋਵੇਗਾ, ਜਿਹਦੀ ਕੋਈ ਫੀ ਨਹੀਂ ਹੈਗੀ। ਉਸ ਤੋਂ ਬਾਅਦ ਤੁਹਾਡਾ ਰਿਜ਼ਿਊਮੇ ਜਦੋਂ ਅਪਲੋਡ ਹੋ ਜਾਵੇਗਾ ਤੇ ਉਸ ਰਿਜ਼ਿਊਮੇ ਦਾ ਐਕਸੈਸ ਜਿਹੜਾ ਵਾ ਉਹ ਉਹਨਾਂ ਸਾਰੇ ਇੰਪਲੋਇਰਸ ਕੋਲ ਹੋਵੇਗਾ ਜਿਹੜੇ ਵੀ ਇਸ ਇਵੈਂਟ ਦੇ ਵਿੱਚ ਹਿੱਸਾ ਲੈ ਰਹੇ ਨੇ। ਇਹ ਸਰਕਾਰੀ ਇਵੈਂਟ ਹੈ। ਇਹਦੇ ਵਿੱਚ ਤੁਹਾਡਾ ਰਿਜ਼ਿਊਮੇ ਜੇਕਰ ਸਿਲੈਕਟ ਹੁੰਦਾ ਹੈ, ਕਿਸੇ ਇੰਪਲੋਇਰ ਨੂੰ ਪਸੰਦ ਆਂਦਾ ਹੈ, ਤਾਂ ਉਹ ਤੁਹਾਨੂੰ ਵਰਚੁਅਲ ਇੰਟਰਵਿਊ ਵਾਸਤੇ ਇਸ ਜੌਬ ਫੇਅਰ ਦੇ ਰਾਹੀਂ ਕੰਟੈਕਟ ਕਰੇਗਾ। ਉਸ ਤੋਂ ਬਾਅਦ ਜੇਕਰ ਉਹ ਤੁਹਾਨੂੰ ਜੌਬ ਆਫਰ ਦੇ ਦਿੰਦਾ ਹੈ ਤਾਂ ਤੁਸੀਂ ਕੈਨੇਡਾ ਦੇ ਵਿੱਚ ਮੂਵ ਹੋ ਸਕਦੇ ਹੋ ਇਸ ਜੌਬ ਆਫਰ ਦੇ ਬਿਹਾਫ ਦੇ ਉੱਤੇ। ਹੁਣ ਜਿਹੜੇ ਕੈਨੇਡਾ ਦੇ ਵਿੱਚ ਐਥੋਰਾਈਜ਼ਡ ਨੇ ਕੰਮ ਕਰਨ ਵਾਸਤੇ, ਉਹ ਵੀ ਇਸ ਜੌਬ ਫੇਅਰ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਆਊਟਸਾਈਡ ਕੈਨੇਡਾ ਬੈਠੇ ਨੇ, ਉਹ ਵੀ ਇਸ ਜੌਬ ਫੇਅਰ ਦਾ ਹਿੱਸਾ ਬਣ ਸਕਦੇ ਹੈਗੇ ਨੇ। ਇਸ ਜੌਬ ਫੇਅਰ ਦੇ ਰਾਹੀਂ ਤੁਸੀਂ ਪੀਆਰ ਤੱਕ ਦੀਆਂ ਪੌੜੀਆਂ ਚੜ੍ਹ ਸਕਦੇ ਹੋ, ਕਿਉਂਕਿ ਜਿਹੜਾ ਸੈਕਟਰ ਦੇ ਵਿੱਚ ਇਹਨਾਂ ਤੁਹਾਨੂੰ ਜੌਬ ਆਫਰ ਦੇਣਾ ਹੈ, ਮੋਸਟ ਆਫ ਕੇਸਿਸ ਦੇ ਵਿੱਚ ਉਹ ਜੌਬ ਆਫਰ ਜਿਹੜਾ ਇਸ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਇਨ ਡਿਮਾਂਡ ਸੈਕਟਰ ਹੋਣ ਵਾਲਾ ਹੈਗਾ। ਉਹਦੀ ਲਿਸਟ ਜਿਹੜੀ ਹੈ ਉਹ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜਿਹਦੇ ਵਿੱਚ ਹੈਲਥ ਕੇਅਰ ਤੋਂ ਲੈ ਕੇ ਐਵੀਏਸ਼ਨ ਤੇ ਹੋਰ ਕਈ ਅਜਿਹੇ ਆਕੂਪੇਸ਼ਨਸ ਨੇ ਜਿਹੜੇ ਸ਼ਾਰਟ ਆਕੂਪੇਸ਼ਨਸ ਨੇ, ਜਿਸ ਦੀ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਨੂੰ ਲੋੜ ਹੈਗੀ ਹੈ। ਇਸ ਤੋਂ ਇਲਾਵਾ ਜੇਕਰ ਇਹਨਾਂ ਇਹਨਾਂ ਕਿੱਤਿਆਂ ਦੇ ਵਿੱਚ ਜਾਂ ਕਹਿ ਸਕਦੇ ਹੋ ਕਿ ਇਸ ਜੋ ਜੌਬ ਪ੍ਰੋਫਾਈਲ ਦੇ ਨਾਲ ਮਿਲਦਾ ਜੁਲਦਾ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ, ਤਾਂ ਜਿਹੜਾ ਵੀ ਐਕਸਪੀਰੀਅੰਸ ਤੁਹਾਡੇ ਕੋਲ ਹੈਗਾ ਹੈ, ਤੁਸੀਂ ਆਪਣਾ ਰਿਜ਼ਿਊਮੇ ਅਪਲੋਡ ਕਰ ਸਕਦੇ ਹੋ। ਜੇਕਰ ਉਸ ਲੈਵਲ ਦਾ ਕਿਸੇ ਨੂੰ ਜਾਂ ਉਸ ਐਜੂਕੇਸ਼ਨ ਜਾਂ ਉਸ ਸਕਿੱਲ ਦੇ ਬੰਦੇ ਦੀ ਲੋੜ ਜੇਕਰ ਕਿਸੇ ਇੰਪਲੋਇਰ ਨੂੰ ਹੋਈ, ਤਾਂ ਇਸ ਜੌਬ ਫੇਅਰ ਦੇ ਰਾਹੀਂ ਤੁਸੀਂ ਹਾਇਰ ਹੋ ਸਕਦੇ ਹੈਗੇ ਹੋ। ਹੁਣ ਕੈਨੇਡਾ ਵਿੱਚ ਬੈਠੇ ਕਈ ਬੱਚੇ ਅਜਿਹੇ ਨੇ ਜਿਹੜੇ ਕਹਿੰਦੇ ਜੀ ਸਾਨੂੰ ਨੌਕਰੀ ਨਹੀਂ ਮਿਲ ਰਹੀ, ਉਹ ਇਸ ਤਰ੍ਹਾਂ ਦੇ ਜੌਬ ਆਫਰ ਦਾ ਹਿੱਸਾ ਬਣ ਸਕਦੇ ਨੇ। ਸਟੈਪ ਬਾय ਸਟੈਪ ਕਿੱਦਾਂ ਤੁਸੀਂ ਇਹਨੂੰ ਰਜਿਸਟਰਡ ਕਰ ਸਕਦੇ ਹੋ, ਆਪਾਂ ਚੱਲਦੇ ਹਾਂ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਤੇ ਹਰ ਇੱਕ ਪੁਆਇੰਟ ਨੂੰ ਬੜੇ ਬਾਰੀਕੀ ਦੇ ਨਾਲ ਸਮਝਦੇ ਹਾਂ। ਇਹ ਆਪਾਂ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ the official website ਦੇ ਉੱਤੇ ਆ ਗਏ ਹਾਂ, ਜਿੱਥੇ ਇਸ ਇਵੈਂਟ ਨੂੰ ਲੈ ਕੇ ਰਜਿਸਟ੍ਰੇਸ਼ਨ ਤੁਸੀਂ ਕਰ ਸਕਦੇ ਹੈਗੇ ਹੋ। ਸਕੇਜੂਲ ਜਿਹੜਾ ਸਾਹਮਣੇ ਦਿਖੇ ਲਿਖਿਆ ਹੋਇਆ ਹੈ, ਜਿਹਦੇ ਵਿੱਚ ਲਿਖਿਆ ਹੋਇਆ ਕਿ ਕਦੋਂ ਜਿਹੜਾ ਤੁਹਾਡਾ ਇਵੈਂਟ ਹੈ ਉਹ ਲਾਈਵ ਹੋਵੇਗਾ, ਜਿੱਥੇ ਤੁਸੀਂ ਪਾਰਟੀਸਪੇਟ ਇਸ ਇਵੈਂਟ ਦੇ ਵਿੱਚ ਕਰ ਸਕਦੇ ਹੋ, ਤਾਂ ਉਹ ਹੈ ਵੈਡਨਸਡੇ ਫਰਵਰੀ ਗਿਆਰਾਂ ਨੂੰ ਛੇ ਵਜੇ ਤੋਂ ਲੈ ਕੇ ਤੇ ਦਸ ਵਜੇ ਤੱਕ ਰਾਤ ਨੂੰ, ਯਾਨੀ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਜੀ ਐਮ ਟੀ ਟਾਈਮ ਦੇ ਹਿਸਾਬ ਦੇ ਨਾਲ ਜਿਹੜਾ ਹੈ ਇਹ ਇਵੈਂਟ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਤੇ ਢਾਈ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਜਿਹੜਾ ਸ਼ਾਮ ਦੇ ਟਾਈਮ ਐਨ ਐਸ ਟੀ ਟਾਈਮ ਦੇ ਹਿਸਾਬ ਦੇ ਨਾਲ ਜਿਹੜਾ ਇਹ ਇਵੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਹੁਣ ਇਹਦੇ ਵਿੱਚ ਰਜਿਸਟ੍ਰੇਸ਼ਨ ਜਿਹੜਾ ਉਹ ਤੁਸੀਂ ਬੜਾ ਸਿੰਪਲ ਪ੍ਰੋਸੈਸ ਹੈ, ਰਜਿਸਟ੍ਰੇਸ਼ਨ ਟੂਡੇ ਦੇ ਉੱਤੇ ਕਲਿੱਕ ਕਰੋਗੇ। ਜਦੋਂ ਤੁਸੀਂ ਰਜਿਸਟ੍ਰੇਸ਼ਨ ਟੂਡੇ ਦੇ ਉੱਤੇ ਕਲਿੱਕ ਕਰਨਾ ਹੈ ਤਾਂ ਤੁਹਾਡਾ ਇਸ ਤਰੀਕੇ ਦਾ ਇੰਟਰਫੇਸ ਆ ਜਾਣਾ ਵੈਬਸਾਈਟ ਦਾ। ਇੱਥੇ ਰਜਿਸਟਰਡ ਤੇ ਕਲਿੱਕ ਕਰਨਾ ਤੁਸੀਂ। ਜਦੋਂ ਤੁਸੀਂ ਰਜਿਸਟਰਡ ਤੇ ਕਲਿੱਕ ਕਰੋਗੇ ਤਾਂ ਐਦਾਂ ਦਾ ਇੰਟਰਫੇਸ ਆ ਜਾਏਗਾ। ਹੁਣ ਇੱਥੇ ਕੀ ਕਰਨਾ ਹੈ ਤੁਸੀਂ, ਸਭ ਤੋਂ ਪਹਿਲਾਂ ਇੱਥੇ ਆਪਣਾ ਰਿਜ਼ਿਊਮੇ ਜਿਹੜਾ ਉਹਨੂੰ ਅਪਲੋਡ ਕਰਨਾ ਹੈ। ਦੇਖੋ, ਇੱਥੇ ਚੂਜ਼ ਫਾਈਲ ਲਿਖਿਆ ਹੋਇਆ, ਇੱਥੇ ਤੁਸੀਂ ਆਪਣਾ ਰਿਜ਼ਿਊਮੇ ਅਪਲੋਡ ਕਰੋ। ਉਸ ਤੋਂ ਬਾਅਦ ਨੀਚੇ ਜਿਹੜਾ ਹੈ ਉਹ ਫਸਟ ਨੇਮ ਤੁਹਾਡਾ ਕੀ ਹੈ, ਫਿਰ ਲਾਸਟ ਨੇਮ ਤੁਹਾਡਾ ਕੀ ਹੈ। ਜਿਵੇਂ ਇੱਥੇ ਫਸਟ ਨੇਮ ਮੇਰਾ ਗੁਰਵਿੰਦਰ ਹੈ ਤਾਂ ਮੈਂ ਗੁਰਵਿੰਦਰ ਲਿਖਾਂਗਾ। ਫਿਰ ਸੈਕੰਡ ਨੇਮ ਮੇਰਾ ਸਿੰਘ ਹੈ, ਫਿਰ ਮੈਂ ਇੱਥੇ ਸਿੰਘ ਲਿਖਾਂਗਾ। ਫਿਰ ਇੱਥੇ ਮੈਂ ਆਪਣੀ ਈਮੇਲ I D ਲਿਖਾਂਗਾ। ਉਸ ਤੋਂ ਬਾਅਦ ਇੱਥੇ ਮੈਂ ਕੰਟਰੀ ਆਫ ਰੈਜ਼ੀਡੈਂਸ, ਤੇ ਮੈਂ ਇੰਡੀਆ ਤੋਂ ਹਾਂ ਤਾਂ ਮੈਂ ਇੰਡੀਆ ਲਿਖਾਂਗਾ। ਸਿਟੀਜ਼ਨਸ਼ਿਪ ਕਿੱਥੋਂ ਦੀ ਹੈ? ਇੰਡੀਆ ਦੀ ਹੈ, ਮੈਂ ਇੱਥੇ ਇੰਡੀਆ ਸਿਲੈਕਟ ਕਰਾਂਗਾ। ਫਿਰ ਉਸ ਤੋਂ ਬਾਅਦ do you have family member in Canada? ਨਹੀਂ, ਕੋਈ ਫੈਮਿਲੀ ਮੈਂਬਰ ਕੈਨੇਡਾ ਨਹੀਂ ਹੈਗਾ। ਜੇ ਹੈਗਾ ਤਾਂ ਇਹਨੂੰ ਯੈਸ ਕਰੋਗੇ। ਯਾਨੀ ਕਿ ਆਊਟਸਾਈਡ ਕੈਨੇਡਾ ਤੋਂ ਜੇਕਰ ਤੁਸੀਂ ਅਪਲਾਈ ਕਰ ਰਹੇ ਹੋ ਤਾਂ ਜੇਕਰ ਤੁਹਾਡਾ ਕੋਈ ਫੈਮਿਲੀ ਮੈਂਬਰ ਹੈਗਾ ਹੈ ਕੈਨੇਡਾ ਦੇ ਵਿੱਚ ਤਾਂ ਉਹਦੀ ਡਿਟੇਲ ਇੱਥੇ ਪ੍ਰੋਵਾਈਡ ਕਰੋਗੇ, ਤੇ ਜੇ ਕੋਈ ਫੈਮਿਲੀ ਮੈਂਬਰ ਨਹੀਂ ਹੈਗਾ ਤਾਂ ਇਹਨੂੰ ਸਿੰਪਲ ਨੋ ਕਰ ਦੇਣਾ ਹੈਗਾ। ਐਜੂਕੇਸ਼ਨ ਤੁਹਾਡਾ ਕੀ ਹੈ? ਉਹਦੇ ਵਿੱਚ ਤੁਹਾਡਾ ਬੈਚਲਰ ਹੈ, ਮਾਸਟਰਸ ਹੈ, ਡਾਕਟਰੇਟ ਹੈ। ਮੇਰੇ ਜਿਵੇਂ ਮਾਸਟਰਸ ਹੈ ਤਾਂ ਮੈਂ ਮਾਸਟਰਸ ਲਿਖਾਂਗਾ। ਉਦੋਂ ਬਾਅਦ ਇੱਥੇ ਤੁਸੀਂ ਆਪਣੇ ਡਿਟੇਲ ਇੰਟਰ ਕਰਨੀ ਹੈ ਕਿ ਕਿਹੜੀ ਕੰਟਰੀ ਤੋਂ ਤੁਸੀਂ ਜਿਹੜਾ ਵਾ ਉਹ ਸਕੂਲਿੰਗ ਤੁਹਾਡੀ ਹੋਈ ਹੈ, ਮਾਸਟਰਸ ਕਿੱਥੋਂ ਕੀਤਾ, ਤੇ ਉਹ ਇੰਡੀਆ ਆਪਾਂ ਸਿਲੈਕਟ ਕਰ ਲਾਂਗੇ। ਉਹ ਤੋਂ ਬਾਅਦ have you completed an educational credential A C A, E C A ਜਿਹੜੀ ਹੈ, ਜਿਹੜੇ ਕ੍ਰੈਡੈਂਸ਼ੀਅਲ ਹੈ ਉਹਦਾ ਉਹ ਇੱਥੇ ਆਪਾਂ ਕਰਾਏ ਆ ਤੇ ਉਹਨੂੰ ਯੈਸ ਕਰਨਾ, ਨਹੀਂ ਕਰਾਏ ਤੇ ਨੋ ਕਰਨਾ ਹੈਗਾ। ਉਸ ਤੋਂ ਬਾਅਦ ਇੱਥੇ ਵਰਕ ਵਰਕ ਐਕਸਪੀਰੀਅੰਸ ਤੁਹਾਡੇ ਕੋਲ ਕਿਸ ਖਿੱਤੇ ਦਾ ਹੈ, ਕਿਸ ਕਿਸ ਫੀਲਡ ਦਾ ਐਕਸਪੀਰੀਅੰਸ ਹੈ, ਉਹ ਆਪਾਂ ਸਿਲੈਕਟ ਕਰਾਂਗੇ। ਐਗਰੀਕਲਚਰ ਐਗਰੀਕਲਚਰ ਦਾ, ਐਵੀਏਸ਼ਨ ਹੈ, ਕੰਸਟਰਕਸ਼ਨ ਹੈ, ਕਮਿਊਨਿਟੀ ਸਪੋਰਟ ਵਰਕਰ ਹੈ, ਡਾਟਾ ਐਨਾਲਿਸਟ ਆ, ਐਜੂਕੇਸ਼ਨ ਹੈ, ਇੰਜੀਨੀਅਰਿੰਗ ਹੈ, ਫਾਈਨੈਂਸ ਹੈ, ਹੈਲਥ ਹੈ, ਹੋਸਪਿਟੈਲਿਟੀ ਹੈ, ਮਾਰਕੀਟਿੰਗ, ਮੈਨੂਫੈਕਚਰਿੰਗ, ਬਹੁਤ ਸਾਰਾ। ਤੇ ਜੇਕਰ ਤੁਸੀਂ ਇਹਨਾਂ ਇਹਨਾਂ ਕਿਸੇ ਦੇ ਵਿੱਚੋਂ ਨਹੀਂ ਆਉਂਦੇ ਤਾਂ ਤੁਸੀਂ ਇੱਥੇ ਅਦਰ ਸਿਲੈਕਟ ਕਰ ਸਕਦੇ ਹੈਗੇ ਹੋ ਤੇ ਅਦਰਸ ਦੀ ਇੱਥੇ ਡਿਟੇਲ ਦੇ ਸਕਦੇ ਹੋ ਕਿ ਐਕਚੁਅਲ ਦੇ ਵਿੱਚ ਤੁਸੀਂ ਕੌਣ ਹੋ। ਜਿਸ ਤਰ੍ਹਾਂ ਮੈਂ ਲਿਖ ਸਕਦਾ ਕਿ ਮੈਂ ਐਂਕਰ ਹਾਂ, ਗ੍ਰਾਫਿਕ ਡਿਜ਼ਾਈਨਰ ਹੈ, ਵੀਡੀਓ ਐਡੀਟਰ ਹੈ, ਇੱਥੇ ਆਪਾਂ ਉਹ ਚੀਜ਼ ਸਿਲੈਕਟ ਕਰ ਸਕਦੇ ਹਾਂ।
ਉਹ ਤੋਂ ਬਾਅਦ ਕੀ ਤੁਸੀਂ ਅੰਗਰੇਜ਼ੀ ਬੋਲ ਸਕਦੇ ਹੋ? ਇੱਥੇ ਆਪਾਂ ਯੈਸ ਕਰਾਂਗੇ। ਤੇ ਉਸ ਤੋਂ ਬਾਅਦ ਕਿਸ ਲੈਵਲ ਤੱਕ ਦੀ ਇੰਗਲਿਸ਼ ਬੋਲ ਸਕਦੇ ਹੋ, ਜੇ ਬਿਗਨਰ ਹੋ, ਇੰਟਰਮੀਡੀਏਟ ਹੈ ਜਾਂ ਫਲੂਐਂਟ ਹੈ, ਜਿਹੜੀ ਜਿਹੜੀ ਵੀ ਤੁਹਾਡਾ ਹੈਗਾ, ਮਤਲਬ ਜਿਸ ਲੈਵਲ ਦੀ ਤੁਸੀਂ ਇੰਗਲਿਸ਼ ਬੋਲ ਸਕਦੇ ਹੋ ਸਿਲੈਕਟ ਕਰਨਾ। ਜੇ ਆਪਾਂ ਇੰਟਰਮੀਡੀਏਟ ਹੈ ਤਾਂ ਇੰਟਰਮੀਡੀਏਟ ਸਿਲੈਕਟ ਕਰਾਂਗੇ। ਉਹ ਤੋਂ ਬਾਅਦ ਆਪਾਂ ਕਹਿੰਦੇ ਤੁਸੀਂ ਇੰਗਲਿਸ਼ ਦਾ ਕੋਈ ਟੈਸਟ ਦਿੱਤਾ ਹੋਇਆ, ਜੇ ਦਿੱਤਾ ਹੋਇਆ ਤੇ ਇਹਨੂੰ ਆਪਾਂ ਯੈਸ ਕਰਨਾ ਹੈਗਾ ਤੇ ਜੇ ਨਹੀਂ ਦਿੱਤਾ ਹੋਇਆ ਤੇ ਨੋ ਕਰਨਾ ਹੈਗਾ। ਉਦੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਕੀ ਤੁਸੀਂ ਸਪੀਕਿੰਗ ਇਸ ਬੋਲ ਸਕਦੇ ਹੋ ਫਰੈਂਚ, ਤੇ ਆਪਾਂ ਇੱਥੇ ਨੋ ਕਰ ਦਾਂਗੇ। ਜੇ ਆਪਾਂ ਯੈਸ ਹੈ ਤਾਂ ਯੈਸ ਕਰ ਦਾਂਗੇ। ਉਦੋਂ ਬਾਅਦ ਕਿ ਫਰੈਂਚ ਦਾ ਕੋਈ ਟੈਸਟ ਦਿੱਤਾ ਹੈ, ਨਹੀਂ ਦਿੱਤਾ, ਨਹੀਂ ਦਿੱਤਾ ਹੈ ਤੇ ਉਹਨੂੰ ਯੈਸ ਕਰ ਦਾਂਗੇ। ਕਿਹੜਾ ਦਿੱਤਾ ਉਹ ਨੀਚੇ ਸਿਲੈਕਟ ਕਰ ਲਾਂਗੇ। ਉਦੋਂ ਬਾਅਦ ਆ ਜਾਂਦਾ ਹੈ ਕਿ ਤੁਸੀਂ are you interested in study in a post secondary institute in Newfoundland Labrador? ਤੁਸੀਂ ਜੇ ਇੰਟਰਸਟਡ ਹੋ ਯੈਸ ਕਰਨਾ, ਨਹੀਂ ਹੋ ਤੇ ਨੋ ਕਰਨਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਕਰ ਦੇਣਾ ਰਜਿਸਟਰਡ। ਜਦੋਂ ਆਪਾਂ ਰਜਿਸਟਰਡ ਤੇ ਕਲਿੱਕ ਕੀਤਾ ਤੇ ਆਪਣਾ ਰਜਿਸਟਰਡ ਹੋ ਜਾਣਾ ਹੈਗਾ।
ਸੋ ਇਸ ਤਰੀਕੇ ਦੇ ਨਾਲ ਇਸ ਇਵੈਂਟ ਦੇ ਵਿੱਚ ਤੁਸੀਂ ਵੀ ਪਾਰਟਿਸਿਪੇਟ ਕਰ ਸਕਦੇ ਹੋ ਤੇ ਇਸ ਇਵੈਂਟ ਦਾ ਹਿੱਸਾ ਬਣ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਣਾ ਚੈਨਲ ਹੈ, ਤੁਹਾਨੂੰ ਡੈਡੀਕੇਟਿਡ ਚੈਨਲ ਹੈ।